ਹੈਲੋ, ਹਾਂਜੀ, ਕੀ ਹਾਲ ਚਾਲ ਆ ਜੀ? ਲਓ ਜੀ, ਆ ਗਿਆ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤੇ ਇਸ ਵਾਰ ਵੀਡੀਓ ਹੋਊਗੀ ਆਪਣੀ ਟੋਟਲੀ ਚੇਂਜ, ਮਤਲਬ ਆਪਣਾ ਕੰਮ ਟੋਟਲੀ ਚੇਂਜ ਹੋਊਗਾ। ਇੱਕ ਤਾਂ ਮੈਂ ਚੱਲਾ ਜੀ ਅਮਰੀਕਾ ਨੂੰ, ਮੈਂ ਕੰਮ ਕਰਨਾ ਆ ਸਿਟੀ 'ਚ, ਪਰ ਜਾਣਾ ਅਮਰੀਕਾ ਆ। ਫਾਰਗੋ ਤੱਕ ਜਾਊਂਗਾ ਸਵੇਰੇ ਸਵੇਰੇ ਜਾ ਕੇ ਤੇ ਸ਼ਾਮ ਤੱਕ ਮੁੜ ਆਊਂਗਾ। ਤੇ ਦੂਜੀ ਗੱਲ ਹੈਗੀ ਚੇਂਜ ਵਾਲੀ, ਮੇਰੇ ਕੋਲ ਹੈਗੀ ਡਰਾਈਵ ਵੈਨ, ਅੱਜ ਮੇਰੇ ਕੋਲ ਫਲੈਟ ਬੈੱਡ ਨਹੀਂ ਹੈਗਾ। ਅੱਜ ਮੈਂ 95% ਡਰਾਈਵ ਹੀ ਕਰਨਾ, ਨਾ ਸਿਕਿਉਰ ਲੋਡ ਚੱਕਣਾ ਆ, ਨਾ ਸਿਕਿਉਰ ਕਰਨਾ, ਨਾ ਟਰਪ ਪਾਉਣੀ ਆ, ਇੱਦਾਂ ਦਾ ਕੁਛ ਨਹੀਂ ਹੈਗਾ ਜੀ। ਤੇ ਚਲੋ ਆ ਜਾਓ, truck ਮੇਰਾ ਖੜ੍ਹਾ ਆ, ਕਾਫੀ ਚੱਕ ਲਈ ਮੈਂ ਮੁੰਡ ਨੂੰ ਤੇ ਨਿਕਲੀ ਅਮਰੀਕਾ ਨੂੰ। ਆਹ ਖੜ੍ਹਾ ਜੀ truck ਤੇ ਪਿੱਛੇ ਆਪਾਂ ਪਾਈ ਉਹ ਡਰਾਈਵ ਵੈਨ, ਤੇ ਸਾਡੀ ਕੰਪਨੀ ਦੀ ਡਰਾਈਵ ਵੈਨ ਹੀ ਆ। ਤੇ ਚਲੋ ਆ ਜਾਓ, ਚੱਲਦੇ ਆ ਜੀ। ਹਾਂਜੀ ਹਾਂਜੀ, ਲੋ ਲੋਡ ਮੇਰਾ ਹੋ ਗਿਆ ਖਾਲੀ, ਇਹਨਾਂ ਨੇ 10, 15, 20 ਮਿੰਟ ਹੀ ਲਾਏ ਤੇ ਬਸ ਡੋਰ ਲਾ ਲਈ ਆ ਆਪਾਂ ਹੁਣ। ਡੋਰ ਲਾ ਕੇ ਤੇ truck 'ਚ ਤੇਲ ਘੱਟ ਆ, ਥੋੜ੍ਹਾ ਤੇਲ ਪਵਾਉਣਾ ਆ, ਤੇਲ ਪਵਾ ਕੇ ਫਿਰ ਚੱਲਦੇ winnipeg ਨੂੰ। ਹਵਾ ਅੱਜ ਫੇਰ ਬਹੁਤ ਚੱਲਦੀ ਪਈ ਆ। ਆਹ ਦੇਖੋ, ਪੂਰਾ ਖਾਲੀ ਹੋ ਗਿਆ ਜੀ ਅੰਦਰੋਂ ਤੇਲ। ਮੈਂ ਲਾਸਟ ਟਾਈਮ ਜਦੋਂ ਅਮਰੀਕਾ ਤੋਂ ਆਇਆ ਸੀਗਾ ਉਦੋਂ ਪਵਾਇਆ ਆ, truck 'ਚ ਤੇਲ ਘੱਟ ਆ। ਤੇ ਗੈਸ ਸਟੇਸ਼ਨ ਇੱਥੇ ਨੇੜੇ ਹੀ ਹੈਗਾ ਆ ਤੇ ਰਸਤੇ 'ਚ ਗ੍ਰੈਂਡ ਫੋਰਕ ਵੀ ਹੈਗਾ ਆ, ਉੱਥੋਂ ਵੀ ਪਵਾ ਸਕਦਾ ਆ, ਉੱਥੋਂ ਵੀ ਪਵਾ ਸਕਦਾ ਆ, ਬਟ ਥੋੜ੍ਹਾ ਜਿਹਾ ਘੱਟ ਆ। ਚਾਂਸ ਕਾਹਦੇ ਵਾਸਤੇ ਲੈਣਾ ਆ, ਪਵਾ ਕੇ ਫਿਰ ਨਿਕਲਦੇ ਆ। ਨਾਲੇ ਭੁੱਖ ਲੱਗੀ ਓ ਆ, ਰੋਟੀ ਖਾ ਲਵਾਂਗੇ ਖੜ੍ਹ ਕੇ ਉੱਥੇ। ਲਓ ਜੀ, ਇੰਨਾ ਕੰਮ ਸੀਗਾ, ਆਪਾਂ ਹੋਏ ਗੁੱਡ ਟੂ ਗੋ, ਚਲੀਏ ਹੁਣ winnipeg ਨੂੰ। ਤੇ ਦੇਖਦੇ ਹਾਂ ਹੁਣ ਅੱਗੇ ਜਾ ਕੇ ਡਿਸਪੈਚ ਹੋਰ ਲੋਕਲ ਕੰਮ ਦਿੰਦੀ ਆ ਜਾਂ ਨਹੀਂ, ਵੀ ਕੀ ਕਰਦੇ ਆ। ਤੇ ਜੇ ਤਾਂ ਮੈਨੂੰ ਕੰਮ ਦੇਣਗੇ ਫਿਰ ਤਾਂ ਆਪਾਂ ਵੀ ਮਤਲਬ ਕੱਲ੍ਹ ਵਾਸਤੇ ਕੰਮ ਦੇਣਗੇ ਤਾਂ ਕੱਲ੍ਹ ਨੂੰ ਵੀ ਆਪਾਂ ਇਹ ਵੀਡੀਓ ਕੰਟੀਨਿਊ ਰੱਖਾਂਗੇ, ਨਹੀਂ ਤਾਂ ਇਹ ਮੇਰੀ ਸਭ ਤੋਂ ਛੋਟੀ ਵੀਡੀਓ ਹੋਊਗੀ YouTube 'ਤੇ। ਤੇ ਦੇਖਦੇ ਆ ਇਹਨੂੰ ਕਿੰਨਾ ਰਿਸਪੌਂਸ ਮਿਲਦਾ ਆ। ਚਲੋ ਠੀਕ ਹੈ ਜੀ, ਅੱਗੇ ਚੱਲਦੇ, ਤੇਲ ਪਵਾਉਂਦੇ ਆ, ਫਿਰ ਕਰਦੇ ਗੱਲਬਾਤ। ਓਕੇ ਜੀ। ਹਾਂਜੀ, ਕਿੱਦਾਂ ਜੀ? ਲਓ ਜੀ, ਮੈਂ ਪਹੁੰਚ ਗਿਆ ਗੈਸ ਸਟੇਸ਼ਨ 'ਤੇ ਤੇ ਤੇਲ ਭਰਾ ਲਈਏ, ਤੇਲ ਭਰਾ ਕੇ ਅੱਗੇ ਚੱਲਦੇ ਆ। ਤੇ ਆਜੋ ਮੈਂ ਤੁਹਾਨੂੰ ਦੱਸਦਾ ਆ ਵੀ ਦੋ ਤਰੀਕੇ ਹੁੰਦੇ ਆ ਪੰਪ ਔਨ ਕਰਨ ਦੇ, ਕਿਹੜੇ ਕਿਹੜੇ ਆਏ ਦੇਖਦੇ ਆ।
ਇੱਕ ਤਰੀਕਾ ਹੁੰਦਾ ਕਿ ਆਹ ਵਾਲਾ ਕੋਡ ਅਸੀਂ ਇੱਥੇ ਭਰ ਦਈਏ, ਠੀਕ ਆ ਜੀ, ਤੇ ਇਹਨਾਂ ਪੰਪ ਚੱਲ ਪੈਂਦਾ। ਦੂਜਾ ਤਰੀਕਾ ਹੁੰਦਾ ਵੀ ਆਹ ਕੋਡ ਨੂੰ ਓਪਨ ਕਰ ਲਓ, ਠੀਕ ਹੈ, ਇਹਦੇ ਵਿੱਚ ਬਾਰ ਕੋਡ ਆਉਂਦਾ ਆ ਤੇ ਆਹ ਇੱਥੇ ਸਕੈਨਰ ਲੱਗਾ ਹੁੰਦਾ ਆ, ਆਹ ਵਾਲਾ, ਇੱਥੇ ਸਕੈਨ ਕਰ ਸਕਦੇ ਆਪਾਂ ਇਹਨੂੰ। ਤੇ ਮੋਸਟਲੀ ਕੀ ਹੁੰਦਾ ਕਿ ਇਹ ਸਕੈਨਰ ਚੱਲਦਾ ਨਹੀਂ ਹੈਗਾ। ਜਿੱਦਾਂ ਹੁਣ ਇਹਨੇ ਟੂ ਟੂ ਕਰ ਦਿੱਤਾ ਪਰ ਚੱਲਿਆ ਨਹੀਂ ਹੈਗਾ, ਤਾਂ ਹੁਣ ਆਪਾਂ ਇਹ ਕੋਡ ਇੱਥੇ ਭਰਾਂਗੇ 899087, 899087, ਐਂਟਰ। ਆ ਗਿਆ ਵਨ ਮੂਵਮੈਂਟ, ਠੀਕ ਹੈ ਜੀ, ਚੱਲ ਪਿਆ। ਕਹਿੰਦੇ ਨੋਜ਼ਲ ਚੱਕੋ ਤੇ ਤੇਲ ਪਾਓ। ਚਲੋ ਮੈਂ ਨੋਜ਼ਲ ਲਾ ਦੇਵਾਂ ਤੇ ਫਿਰ ਕਰਦੇ ਆ ਗੱਲ। ਹੁਣ ਜਦ ਤੱਕ ਤੇਲ ਪੈਂਦਾ ਆ ਤਦ ਤੱਕ ਗੇੜਾ ਮਾਰ ਲੈਂਦੇ ਆ। ਡਰਾਈਵ ਤਾਂ ਉੱਦਾਂ ਖਾਲੀ ਆ, ਪਰ ਗੇੜਾ ਮਾਰਨਾ ਬਣਦਾ ਆ, ਨਿਗਾਹ ਮਾਰਨੀ ਚਾਹੀਦੀ ਹੈ ਟਾਈਮ ਟੂ ਟਾਈਮ, ਜਦੋਂ ਵੀ ਆਪਾਂ ਨੂੰ ਟਾਈਮ ਮਿਲੇ। ਮੇਰੀ ਮੋਸਟਲੀ ਆਦਤ ਇਹੀ ਹੁੰਦੀ ਆ ਕਿ ਜਦੋਂ ਵੀ ਮੈਂ ਕਿਤੇ ਰੁਕਦਾ ਆ ਤੇ ਮੈਂ truck ਟਰੇਲਰ ਦੁਆਲੇ ਗੇੜਾ ਜ਼ਰੂਰ ਕੱਢਦਾ ਹੁੰਦਾ ਆ। ਇਹਦਾ ਫਾਇਦਾ ਹੁੰਦਾ, ਨੁਕਸਾਨ ਕੋਈ ਨਹੀਂ ਹੁੰਦਾ। ਵੈਸੇ ਵੀ ਤੇਲ ਪੈਂਦਾ ਪਿਆ, ਉਵੇਂ ਆਰਾਮ ਨਾਲ ਖੜ੍ਹਨਾ ਆ। ਇਹਦੇ ਨਾਲ ਤੁਸੀਂ ਸਾਰੇ ਇੱਕ ਵਾਰੀ ਨਿਗਾਹ ਘੁਮਾ ਲਓ ਤੇ ਜੇ ਕੋਈ ਪ੍ਰੋਬਲਮ ਹੈ ਦਿਸਦੀ ਆ ਤਾਂ ਉਹਨੂੰ ਅਸੀਂ ਫਿਕਸ ਕਰ ਸਕਦੇ ਹਾਂ। ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਤੇਲ ਬਹੁਤ ਘੱਟ ਸੀਗਾ ਤੇ ਮੈਨੂੰ ਲੱਗਦਾ 100 ਗੈਲਨ ਤੋਂ ਉੱਪਰ ਪਊਗਾ, 75 ਗੈਲਨਾਂ ਪੈ ਗਈਆਂ ਆ, 100 ਤੋਂ ਉੱਪਰ ਜਾਊਗੀਆਂ, ਕਿਉਂਕਿ ਮੈਂ ਤੇਲ ਬਹੁਤ ਚਿਰ ਪਹਿਲਾਂ ਦਾ ਪਵਾਇਆ, ਜਦੋਂ ਅਮਰੀਕਾ ਤੋਂ ਆਇਆ ਸੀ ਉਦੋਂ ਵੀ ਪਵਾਇਆ ਸੀਗਾ। ਤੇ ਹੋ ਸਕਦਾ ਮੇਰੇ ਪਿੱਛੋਂ ਕਿਸੇ ਨੇ truck ਚਲਾਇਆ ਵੀ ਹੋਵੇ, ਮੈਨੂੰ ਪਤਾ ਨਹੀਂ ਇਸ ਚੀਜ਼ ਬਾਰੇ। 110 ਗੈਲਨਾਂ ਪੈ ਗਈਆਂ ਤੇ ਡਾਲਰ ਬਣਿਆ $414.94 ਤੇ ਇੱਕ ਗੈਲਨ ਦਾ ਪ੍ਰਾਈਸ ਹੈਗਾ ਆਹ 3.83 ਸੈਂਟ। ਹਾਂਜੀ, ਲਓ ਤੇਲ ਤਾਂ ਪੈ ਗਿਆ ਤੇ ਹੁਣ ਮਾੜਾ truck ਅੱਗੇ ਪੁੱਲ ਕਰ ਲਈਏ, ਮੈਂ ਅੰਦਰ ਜਾ ਕੇ ਆਉਣਾ ਤੇ ਉਸ ਤੋਂ ਬਾਅਦ ਕੰਟੀਨਿਊ ਕਰਦੇ winnipeg ਨੂੰ, ਤੇ winnipeg ਜਾ ਕੇ ਦੇਖਦੇ ਹਾਂ ਜੀ ਹੋਰ ਕੰਮ ਮਿਲਦਾ ਜਾਂ ਨਹੀਂ। ਚਲੋ ਠੀਕ ਹੈ ਜੀ, ਮੈਂ ਮਾੜਾ ਅੰਦਰ ਗੇੜਾ ਕੱਢ ਆਵਾਂ, ਫਿਰ ਮਿਲਦੇ ਹਾਂ ਜੀ। ਹੈਲੋ, ਹਾਂਜੀ, ਕੀ ਹਾਲ ਆ ਜੀ? ਲਓ ਜੀ, ਅਮਰੀਕਾ ਤੋਂ ਮੈਂ ਆ ਗਿਆ ਸੀਗਾ ਤੇ ਯਾਰਡ 'ਚ ਆ ਕੇ ਮੈਂ ਡਰਾਈਵ ਵੈਨ ਤਾਂ ਕਰਤੀ ਸੀ ਡਰੋਪ, ਯਾਰਡ 'ਚ ਆ ਕੇ ਡਰਾਈਵਰ ਮੈਂ ਕਰਤੀ ਸੀ ਡਰੋਪ ਤੇ ਮੁੜ ਕੇ ਮੇਰੀ ਡਿਸਪੈਚ ਮੈਨੂੰ ਕਹਿੰਦੀ ਵੀ ਲੋਡ ਖੜਾ ਇੱਕ ਟੈਕਸੀ 'ਤੇ ਲੈ ਕੇ ਜਾਣਾ ਆ ਤੇ ਉਹਨੂੰ ਸਿਕਿਉਰ ਕਰ ਲਓ, ਸਿਕਿਉਰ ਕਰਕੇ ਤੇ ਫਿਰ ਚਾਹੇ ਘਰੇ ਚੱਲ ਜਾਓ ਤੇ ਸਵੇਰੇ ਨਿਕਲ ਜਿਓ। ਤੇ ਮੈਂ ਫਿਰ ਪਲਾਨ ਜਿਹਾ ਬਣਾਇਆ, ਮੈਂ ਕਿਹਾ ਜੇ ਗੱਡੀ ਯਾਰਡ ਛੱਡ ਦਿੰਦੇ ਹਾਂ ਵੀ truck ਲੈ ਜਾਂਦੇ ਘਰ ਵੱਲ ਨੂੰ, ਉੱਥੇ ਨੇੜੇ ਪਾਰਕਿੰਗ ਹੈਗੀ, ਉੱਥੇ ਲਾ ਦੇਵਾਂਗੇ। ਤੇ ਜਿਹੜੀਆਂ ਲੋਡ ਦੀਆਂ ਫੋਟੋਆਂ ਹੈਗੀਆਂ, ਜਿਹੜਾ ਮੈਂ ਟੈਕਸੀ 'ਚ ਲੈ ਕੇ ਚੱਲਾ ਆ, ਉਹ ਮੈਂ ਪਾ ਦੂੰਗਾ ਇੱਥੇ, ਤੇ ਜਿਹੜੇ ਮੈਂ ਸਿਕਿਉਰ ਕੀਤਾ ਟਾਰਪ ਪਾਈ ਆ, ਉਹ ਤੁਸੀਂ ਦੇਖ ਲਈਓ। ਤੇ ਚਲੋ ਠੀਕ ਆ, ਮੈਂ ਹੁਣ ਚੱਲਦਾ ਘਰ ਨੂੰ ਤੇ ਇਹਨੂੰ ਵੀਡੀਓ ਕੰਟੀਨਿਊ ਕਰਾਂਗੇ ਟੈਕਸੀ ਦੀ ਟ੍ਰਿਪ ਵਾਸਤੇ। ਤੇ ਮਿਲਦੇ ਆ ਜੀ ਕੱਲ੍ਹ ਸਵੇਰੇ, ਡਰਾਈਵ ਸਟਾਰਟ ਕਰਦੇ ਆ।
ਹੈਲੋ, ਹਾਂਜੀ, ਕੀ ਹਾਲ ਆ ਜੀ? ਲਓ, ਅਗਲਾ ਦਿਨ ਚੜ੍ਹ ਗਿਆ ਜੀ ਤੇ ਰਾਤੀ ਮੈਂ truck ਲਿਆ ਸੀ ਇੱਧਰ ਘਰ ਦੇ ਕੋਲ, ਵਾਲਮਾਰਟ ਦੇ ਕੋਲ। ਆਹ truck ਖੜ੍ਹਾ ਹੈ, ਰੈਡੀ ਕਰ ਲਿਆ ਆਪਾਂ ਸਾਰਾ ਕੁਝ, ਪ੍ਰੀ ਟ੍ਰਿਪ ਪਾਤੀ ਆ, ਸਾਰਾ ਕੁਝ ਚੈੱਕ ਕਰ ਲਿਆ। ਤੇ truck ਮੈਂ ਰਾਤੀ ਲਿਆਇਆ ਸੀ ਇੱਧਰ ਵਾਲਮਾਰਟ ਦੀ ਪਾਰਕਿੰਗ 'ਚ ਲਾਇਆ ਸੀਗਾ। ਤੇ ਆ ਉੱਧਰਲੇ ਪਾਸੇ ਮੇਰਾ ਘਰ ਆ, 5 ਮਿੰਟ ਦੀ ਵਾਕ 'ਤੇ ਆ, ਜ਼ਿਆਦਾ ਦੂਰ ਨਹੀਂ ਹੈਗਾ। ਤੇ ਚਲੋ ਮੈਂ ਰੈਡੀ ਆ ਜਾਣ ਵਾਸਤੇ, ਨਿਕਲੀਏ ਇੱਥੋਂ ਤੇ ਬਾਰਡਰ ਕ੍ਰੋਸ ਕਰੀਏ ਤੇ ਪਹੁੰਚੀਏ ਟੈਕਸਸ। ਕੱਲ੍ਹ ਸ਼ਾਮ ਤੱਕ ਹੋਪ ਸੋ ਪਹੁੰਚ ਜਾਵਾਂਗੇ। ਹਾਂਜੀ, ਲਓ ਜੀ, ਬਾਰਡਰ 'ਤੇ ਪਹੁੰਚ ਗਿਆ ਮੈਂ। ਤੇ ਦੋ truck ਖੜ੍ਹੇ ਮੇਰੇ ਮੂਹਰੇ, ਇੱਕ ਤਾਂ ਵਿੰਡੋ 'ਤੇ ਹੀ ਆ, ਇੱਕ ਮੇਰੇ ਮੂਹਰੇ ਆ। ਆਹ ਇੱਧਰਲੇ ਪਾਸੇ ਕਾਰਾਂ ਦਾ ਆ, ਇੱਧਰੋਂ ਕਾਰਾਂ ਕ੍ਰੋਸ ਕਰਦੀਆਂ ਆ ਤੇ ਆਹ ਕਮਰਸ਼ੀਅਲ ਵਹੀਕਲ ਵਾਸਤੇ ਆ। ਚਲੋ ਮੇਰੀ ਵਾਰੀ ਆ ਚੱਲੀ ਆ, ਤੇ ਕਰੀਏ ਬਾਰਡਰ ਕ੍ਰੋਸ ਤੇ ਵੜੀਏ ਅਮਰੀਕਾ 'ਚ। ਹੈਲੋ, ਹਾਂਜੀ, ਮੈਂ ਇੱਕ ਐਸ ਏਰੀਆ 'ਚ ਰੁਕਿਆ ਸੀਗਾ। ਆਹ ਟਾਰਪ ਬਹੁਤ ਉੱਡਦੀ ਪਈ ਆ, ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਥੋੜ੍ਹਾ ਜਿਹਾ ਫਿਕਸ ਕਰ ਲਈਏ ਤੇ ਫਿਰ ਅੱਗੇ ਚੱਲਦੇ ਆ। ਇਹ ਆਹ ਦੇਖੋ, ਆਹ ਟਾਰਪ ਆ ਨਾ, ਇਹ ਹਵਾ ਨਾ, ਇਹਦੇ 'ਚ ਹਵਾ ਭਰਦੀ ਤਾਂ ਇਹ ਤਾਂ ਬਾਹਰ ਨੂੰ ਆਉਂਦੀ ਆ। ਤੇ ਇਹਨੂੰ ਥੋੜ੍ਹਾ ਫਿਕਸ ਕਰ ਲਈਏ, ਪਿੱਛੇ ਨੂੰ ਖਿੱਚ ਦਈਏ। ਤੇ ਆ ਇੱਥੋਂ ਵੀ ਬਹੁਤ ਉੱਡਦੀ ਪਈ ਹੈ ਟਾਰਪ ਆਹ ਸਾਰੀ, ਇਹਨੂੰ ਵੀ ਦੂਏ ਪਾਸੇ ਇੱਕ ਬੰਜੀ ਪਾ ਕੇ ਟਾਈਟ ਕਰ ਦਿੰਦੇ ਆ। ਚਲੋ ਮੈਂ ਕਰਦਾ, ਤੁਸੀਂ ਦੇਖੋ ਜੀ।
ਆਹ ਦੇਖੋ, ਇੱਥੇ ਬੰਜੀਆਂ ਮਾਰ ਕੇ ਇਹਨੂੰ ਫਿਕਸ ਕਰ ਦਿੱਤਾ ਤੇ ਆਹ ਬੰਜੀਆਂ ਆਪਾਂ ਉੱਪਰੋਂ ਦੀ ਇਹਦਾ ਕ੍ਰੋਸ ਮਾਰਤੀਆਂ। ਜਿਹੜੀ ਇੱਥੋਂ ਕੋਈ ਟਾਰ ਮੁੜਦੀ ਸੀ ਨਾ, ਫੁੱਲਦੀ ਸੀ ਹਵਾ ਨਾਲ, ਹੁਣ ਉਹ ਫੁੱਲੂਗੀ ਨਹੀਂ, ਸੈੱਟ ਰਹੂਗਾ। ਹਾਂਜੀ, ਕਿੱਦਾਂ ਜੀ, ਕੀ ਹਾਲ ਚਾਲ ਆ? ਲਓ, ਮੈਂ ਡਰਾਈਵ ਕਰ ਦਿੱਤੀ ਖਤਮ, ਪਰ ਮੈਂ ਘੰਟਾ ਸਵਾ ਘੰਟਾ ਪਹਿਲੇ ਬੰਦ ਕਰਤੀ ਆ, ਕਿਉਂਕਿ ਆਹ ਦੇਖੋ ਟਾਰਪ, ਤੁਹਾਨੂੰ ਦਿਖਾਲਦਾ, ਟਾਰਪ ਸਾਰੀ ਹਿੱਲ ਗਈ ਆ, ਸੈੱਟ ਕਰਨੀ ਪੈਣੀ ਆ। ਤੇ ਉੱਤੋਂ ਦੇਖੋ ਮੌਸਮ ਮੀਂਹ ਦਾ, ਥੋੜ੍ਹਾ ਥੋੜ੍ਹਾ ਮੀਂਹ ਸ਼ੁਰੂ ਵੀ ਹੋ ਗਿਆ, ਕਿਣੀਆਂ ਪੈਣ ਲੱਗ ਪਈਆਂ ਤੇ ਉੱਪਰ ਜਾ ਕੇ ਕਰਨੀ ਪਊਗੀ। ਆਹ ਦੇਖੋ, ਟਾਰਪ ਥੱਲਿਓਂ ਸਾਰੀ ਨਿਕਲ ਗਈ ਆ ਤੇ ਇਹਨੂੰ ਸੈੱਟ ਕਰ ਲਵਾਂ, ਕਿਣੀਆਂ ਸ਼ੁਰੂ ਹੋ ਗਈਆਂ ਤਾਂ ਦਵਾ ਸੈੱਟ ਕਰ ਲਈਏ, ਫਿਰ ਇੱਥੇ ਸਲੀਪ ਪਾ ਲਵਾਂਗੇ ਤੇ ਬਾਕੀ ਕੱਲ੍ਹ ਨੂੰ ਕੱਢਾਂਗੇ। ਕਸਟਮਰ ਥੋੜ੍ਹਾ ਜਿਹਾ ਰਹਿ ਗਿਆ ਆ। ਚਲੋ ਮੈਂ ਇਹਨੂੰ ਸੈੱਟ ਕਰ ਲਵਾਂ ਜੀ, ਇਹ ਤੋਂ ਪਹਿਲਾਂ ਮੀਂਹ ਹੋਰ ਤੇਜ਼ ਹੋ ਜਾਵੇ। ਤੇ ਬਾਕੀ ਸਵੇਰੇ ਮਿਲਦੇ ਆ ਤੇ ਫਿਰ ਕਰਦੇ ਆ ਜੀ ਗੱਲਬਾਤ। ਓਕੇ ਜੀ। ਹੈਲੋ, ਹਾਂਜੀ, ਕੀ ਹਾਲ ਆ ਜੀ? ਲਓ ਜੀ, ਸਵੇਰੇ ਉੱਠ ਕੇ ਮੈਂ ਡਰਾਈਵ ਕਰ ਲਈ ਸ਼ੁਰੂ। ਵੀਡੀਓ ਮੈਂ ਤਾਂ ਨਹੀਂ ਬਣਾਈ ਹੈਗੀ, ਸਵੇਰੇ ਮੀਂਹ ਬਹੁਤ ਪੈਂਦਾ ਸੀਗਾ ਤੇ ਸਮਾਂ ਮੇਰੀ ਅੱਖ ਵੀ ਮੀਂਹ ਨਾਲ ਹੀ ਖੁੱਲੀ, ਹਾਲੇ ਅਲਾਰਮ ਵੱਜਿਆ ਨਹੀਂ ਸੀਗਾ। ਮੀਂਹ ਇੰਨੀ ਤੇਜ਼ ਪਿਆ, ਸਾਰੇ ਪਾਸੇ ਪਾਣੀ ਪਾਣੀ ਹੋ ਗਿਆ ਸੀਗਾ। ਮੁੜ ਕੇ ਮੀਂਹ ਵਿੱਚ ਹੀ ਪ੍ਰੀ ਟ੍ਰਿਪ ਪਾਈ ਮੈਂ। ਤੇ ਕੱਲ੍ਹ ਆਪਾਂ ਗੱਲ ਕਰਦੇ ਸੀ ਟਾਰਪ ਬਾਰੇ, ਟਾਰਪ ਸੈੱਟ ਕਰਨ ਵਾਲੀ ਸੀਗੀ ਨਾ, ਤੇ ਤੁਹਾਨੂੰ ਆਹ ਜਿਹਦਾ ਨਾ ਪਿੱਛੇ ਮੇਰੇ, ਠੀਕ ਹੈ ਜੀ। ਟਾਰਪ ਮੈਂ ਕਰ ਲਈ ਸੈੱਟ ਪੂਰੀ, ਦੋਨੋਂ ਪਾਸੇ ਇੱਦਾਂ ਹੋਈ ਸੀ, ਦੋਨੋਂ ਪਾਸੇ ਸੈੱਟ ਕਰ ਲਈ। ਬਹੁਤ ਵਧੀਆ ਨਹੀਂ ਹੋਈ, ਪਰ ਫਿਰ ਵੀ ਜੁਗਾੜ ਲੱਗ ਗਿਆ ਵੀ ਆਪਣਾ ਜਿਹੜਾ ਲੋਡ ਹੈਗਾ ਸਿਕਿਉਰ ਆ, ਸੇਫ ਰਹੂਗਾ। ਹੁਣ ਮੈਂ ਰੁਕ ਗਿਆ ਇੱਥੇ, ਰੁਕ ਕੇ ਤੇਲ ਪਵਾਇਆ, ਹਾਲੇ ਹੁਣੀ ਬ੍ਰੇਕ ਕੱਢਣੀ ਆ ਤੇ ਕਸਟਮਰ ਮੈਨੂੰ ਰਹਿ ਗਿਆ ਜੀ 470 ਕਿਲੋਮੀਟਰ ਤੇ ਮੈਂ ਕੱਲ੍ਹ ਨਾ 370 ਹੋਰ ਚਲਾਊਂਗਾ। 100 ਕੁ ਕਿਲੋਮੀਟਰ ਪਹਿਲੋਂ ਇੱਕ truck ਸਟਾਪ ਆਉਂਦਾ ਆ, ਉੱਥੇ ਰੁਕ ਜੂੰਗਾ ਮੈਂ। ਉੱਥੇ ਰੁਕ ਕੇ ਤੇ ਸਲੀਪ ਪਾ ਦੇਵਾਂਗੇ, ਸਵੇਰੇ ਉੱਠ ਕੇ ਘੰਟਾ ਕੁ truck ਚਲਾ ਕੇ ਜਾ ਕੇ ਲੋਡ ਲਾ ਦੇਵਾਂਗੇ। ਪਰ ਕਸਟਮਰ ਦੀ ਜਗ੍ਹਾ ਤਾਂ ਹੈਗੀ ਹੈ ਜਿੱਥੇ ਮੈਂ ਜਾਣਾ ਆ, ਉੱਥੇ ਓਵਰਨਾਈਟ ਪਾਰਕਿੰਗ ਦਾ ਮੈਂ ਕਰ ਸਕਦਾ, ਪਰ ਵਾਸ਼ਰੂਮ ਦੀ ਪ੍ਰੋਬਲਮ ਆ ਜਾਂਦੀ ਫਿਰ ਨਾ। ਪਰ ਜਿਵੇਂ ਮੈਂ ਪਹੁੰਚ ਵੀ ਟਾਈਮ ਨਾਲ ਜਾਣਾ, ਮੈਂ ਸਵੇਰੇ 6 ਵਜੇ ਡਰਾਈਵ ਸਟਾਰਟ ਕੀਤੀ ਸੀਗੀ ਤੇ ਹੁਣ ਮੈਂ ਲਗਾਤਾਰ ਚਲਾ ਕੇ ਤੇ ਤੇਲ ਪਵਾਇਆ ਆ ਕੇ। ਮੈਂ ਟਾਈਮ ਨਾਲ ਪਹੁੰਚਣਾ, ਮੁੜ ਕੇ ਕੰਪਨੀ ਬੰਦ ਹੋ ਜਾਂਦੀ, ਫਿਰ ਬੜੀ ਦਿੱਕਤ ਆਉਂਦੀ ਆ। ਮੁੜ ਕੇ ਸਵੇਰੇ ਉਹਨਾਂ ਨੇ 7-8 ਵਜੇ ਆਉਣਾ ਆ, ਉਸ ਲਈ ਫਿਰ ਪ੍ਰੋਬਲਮ ਫੇਸ ਕਰਨੀ ਪੈਂਦੀ ਆ। ਤਾਂ ਇਹ ਘੰਟਾ ਪਹਿਲਾਂ ਰੁਕ ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ। ਕੱਲ੍ਹ ਨੂੰ ਘੰਟਾ ਚਲਾ ਕੇ ਲੋਡ ਲਾ ਦੇਵਾਂਗੇ, ਤਾਂ ਵੀ ਆਪਣੇ ਕੋਲ 10 ਘੰਟੇ ਮਗਰ ਬਚ ਜਾਣੇ ਆ। ਜੇ ਕੋਈ ਲੋਡ ਚੱਕ ਕੇ ਵਾਪਸ ਨਿਕਲਣਾ ਹੋਇਆ ਤਾਂ ਨਿਕਲ ਜਾਵਾਂਗੇ। ਬਾਕੀ ਦੇਖਦੇ ਕੀ ਸੀਨ ਬਣਦਾ ਜੀ। ਤੇ ਚਲੋ ਆਜੋ ਅੰਦਰ ਚੱਲਦੇ ਹਾਂ, ਅੰਦਰ ਦਾ ਗੇੜਾ ਕੱਢਿਆ ਜੀ।
ਲਓ ਜੀ, ਸਾਰੇ ਸਟੋਰ ਦਾ ਮੈਂ ਤੁਹਾਨੂੰ ਟੂਰ ਕਰਾਤਾ ਆ। ਇਹ ਵੀਡੀਓ ਮੈਂ ਥੋੜ੍ਹੀ ਜਿਹੀ ਫਾਸਟ ਫਾਰਵਰਡ ਪਾਈ ਆ ਤੇ ਥੋੜ੍ਹੀ ਸਪੀਡ ਵਧਾਤੀ ਸੀਗੀ। ਤੇ ਜੇ ਤੁਸੀਂ ਕਿਸੇ ਚੀਜ਼ ਦੇ ਪ੍ਰਾਈਸ ਚੈੱਕ ਕਰਨੇ ਆ ਤਾਂ ਵੀਡੀਓ ਪੌਜ਼ ਕਰਕੇ ਦੇਖ ਸਕਦੇ ਆ। ਚਲੋ ਠੀਕ ਆ ਜੀ, ਰੋਟੀ ਖਾਈਏ, ਰੋਟੀ ਖਾ ਕੇ ਤੇ ਨਿਕਲੀਏ ਅੱਗੇ ਨੂੰ ਤੇ ਫਿਰ ਕਰਦੇ ਆ ਗੱਲਬਾਤ। ਓਕੇ ਜੀ। ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਆ ਜੀ? ਲਓ ਜੀ, ਅਗਲਾ ਦਿਨ ਚੜ੍ਹ ਗਿਆ ਤੇ ਮੈਂ ਡਰਾਈਵ ਸ਼ੁਰੂ ਕਰ ਲਈ ਆ। ਕੱਲ੍ਹ ਸ਼ਾਮੀ ਖੜ੍ਹ ਗਿਆ ਸੀਗਾ ਮੈਂ 5 ਕੁ ਵਜੇ ਦੇ ਗੇੜ ਦੇ ਵਿੱਚ ਤੇ ਮੈਨੂੰ ਕਸਟਮਰ ਰਹਿ ਗਿਆ ਸੀਗਾ ਘੰਟਾ ਕੁ ਦੂਰ, 115 ਕਿਲੋਮੀਟਰ ਰਹਿ ਗਿਆ ਸੀਗਾ। ਤੇ ਮੈਂ ਸਵੇਰੇ ਥੋੜ੍ਹਾ ਲੇਟ ਹੀ ਤੁਰਿਆ ਆ, ਜ਼ਿਆਦਾ ਅਰਲੀ ਨਹੀਂ ਤੁਰਿਆ ਸੀਗਾ, ਕਿਉਂਕਿ ਮੈਂ ਸੋਚਿਆ ਸੀਗਾ ਜਾ ਕੇ ਲੋਡ ਲਾ ਦੂੰਗਾ ਤੇ ਲਾ ਕੇ ਉੱਥੇ ਹੀ ਥੋੜ੍ਹੀ ਦੇਰ ਵੇਟ ਕਰ ਲੂੰਗਾ, ਬੁੱਕ ਬੰਦ ਰੱਖੂੰਗਾ। ਫਿਰ ਦੁਬਾਰਾ ਬੁੱਕ ਚਲਾ ਕੇ ਮੈਂ ਕਿਸੇ truck ਸਟਾਪ 'ਤੇ ਗਿਆ ਤਾਂ ਮੁੜ ਕੇ ਡਰਾਈਵ ਉੱਡਣ ਲੱਗ ਪੈਂਦੀ ਹੈ, ਵੀ ਡਰਾਈਵ ਵੱਜੀ ਰਹੂਗੀ। ਅੱਜ ਸ਼ੁੱਕਰਵਾਰ ਹੈਗਾ, ਜੇ ਰੀਲੋਡ ਮਿਲ ਗਿਆ ਤਾਂ ਜਾ ਕੇ ਚੱਕ ਲਵਾਂਗੇ। ਬਾਕੀ ਦੇਖਦੇ ਹਾਂ। ਡਿਸਪੈਚ ਨਾਲ ਗੱਲ ਕੀਤੀ ਸੀ, ਕਹਿੰਦੇ ਤੇ ਡਿਸਪੈਚ ਨਾਲ ਗੱਲ ਕੀਤੀ C,
There's a lane closure ahead.
Dispatch ਨਾਲ ਗੱਲ ਕੀਤੀ ਸੀ, ਕਹਿੰਦੇ ਤਾਂ ਹੈਗੇ ਸੀਗੇ ਵੀ ਦੋ ਤਿੰਨ ਜਗ੍ਹਾ ਗੱਲ ਚੱਲਦੀ ਪਈ ਆ, ਵੀ ਚਾਂਸਿਸ ਤਾਂ ਬਹੁਤ ਹੈਗੇ ਕਿ ਰੀਲੋਡ ਲੱਭ ਜੂਗਾ। ਤੇ ਮੈਂ ਇੱਥੇ ਜਿਵੇਂ ਟੈਕਸੀਜ਼ ਆਇਆ ਤੇ ਇੱਥੇ ਬਸ ਮੇਰਾ ਹੀ truck ਆ ਸਾਡੀ ਕੰਪਨੀ ਦਾ, ਹੋਰ ਕੋਈ truck ਹੈ ਨਹੀਂ ਇਸ ਏਰੀਏ 'ਚ। ਵੀ ਜੇ ਕੋਈ ਰੀਲੋਡ ਹੋਊਗਾ ਤਾਂ ਓਬਵੀਅਸਲੀ ਮੈਨੂੰ ਹੀ ਆਊਗਾ ਉਹ। ਤੇ ਹੁਣ ਅਸੀਂ ਟ੍ਰੈਫਿਕ 'ਚ ਫਸਿਆ ਪਿਆ, ਟ੍ਰੈਫਿਕ ਬਹੁਤ ਜ਼ਿਆਦਾ ਆ। ਤੇ ਕਸਟਮਰ ਮੈਨੂੰ ਰਹਿ ਗਿਆ ਹੁਣ 32 ਕਿਲੋਮੀਟਰ। ਥੋੜ੍ਹਾ ਟ੍ਰੈਫਿਕ ਜਿਹਾ ਖੁੱਲ੍ਹ ਵੀ, ਐਕਸੀਡੈਂਟ ਹੋਇਆ ਮੂਹਰੇ ਵੀ ਤੇ ਇੱਕ ਦੋ ਲਾਈਨਾਂ ਬੰਦ ਹੋਈਆਂ, ਤਾਂ ਕਰਕੇ ਥੋੜ੍ਹਾ ਜਾਮ ਜਿਹਾ ਲੱਗ ਗਿਆ ਆ। ਕਿ ਮੈਂ ਟਾਈਮ ਨਾਲ ਪਹੁੰਚ ਜਾਣਾ, ਜਾ ਕੇ ਲੋਡ ਲਾਉਂਦੇ ਆ ਤੇ ਫਿਰ ਦੇਖਦੇ ਆ ਕੀ ਸੀਨ ਬਣਦਾ।
ਹਾਂਜੀ ਕਿੱਦਾਂ ਜੀ? ਹਾਂਜੀ ਕਿੱਦਾਂ ਜੀ? ਲਓ ਜੀ, ਕਸਟਮਰ 'ਤੇ ਪਹੁੰਚ ਗਿਆ ਮੈਂ। ਲੋਡ ਲਾਈਏ, ਲੋਡ ਲਾ ਕੇ ਇੱਥੇ ਥੋੜ੍ਹੀ ਦੇਰ ਵੇਟ ਕਰਾਂਗੇ, ਰੀਲੋਡ ਦਾ ਦੇਖਾਂਗੇ ਕੀ ਸੀਨ ਬਣਦਾ ਆ। ਪਹਿਲਾਂ ਮੈਂ ਅੰਦਰ ਜਾ ਕੇ ਇਨਫੋਰਮ ਕਰਿਆ ਮੈਂ ਤੇ ਫਿਰ ਟਾਰਪਾਂ ਲਾ ਲਈਏ। ਚਲੋ ਆ ਜਾਓ ਜੀ, ਚੱਲਦੇ ਹਾਂ ਬਾਹਰ। ਹੈਲੋ, ਹਾਂਜੀ ਕਿੱਦਾਂ ਜੀ? ਜਿੱਦਾਂ ਤੁਸੀਂ ਦੇਖ ਲਿਆ ਕਿ ਮੈਂ ਟਾਰਪਾਂ ਟੂਰਪਾਂ ਇਕੱਠੀਆਂ ਕਰ ਲਈਆਂ ਸੀਗੀਆਂ ਤੇ ਉਸ ਤੋਂ ਬਾਅਦ ਲੋਡ ਚੱਕ ਲਿਆ। ਲੋਡ ਚੱਕ ਕੇ ਤੇ ਮੈਨੂੰ ਰੀਲੋਡ ਆ ਗਿਆ ਸੀਗਾ। ਰੀਲੋਡ ਥੋੜ੍ਹਾ ਜਿਹਾ ਸੀਗਾ ਦੂਰ, 425, 433 ਕਿਲੋਮੀਟਰ, 433 ਕਿਲੋਮੀਟਰ ਸੀਗਾ ਤੇ ਟਾਈਮ ਪੂਰਾ ਪੂਰਾ ਸੀਗਾ। ਆਹ ਕੰਪਨੀ ਆ ਮੇਰੇ ਪਿੱਛੇ ਜਿਹੜੀ ਤੁਸੀਂ ਦੇਖਦੇ ਪਏ ਆ, ਇੱਥੋਂ ਮੈਂ ਲੋਡ ਚੱਕਣਾ ਸੀਗਾ। ਆਹ ਥੋੜ੍ਹਾ ਪਰੇ ਚੱਲ ਰਿਹਾ, truck ਦੀ ਆਵਾਜ਼ ਆਉਂਦੀ ਹੋਣੀ ਹੈ।
ਇੱਥੋਂ ਮੈਂ ਲੋਡ ਚੱਕਣਾ ਸੀਗਾ ਤੇ ਇਹ ਕਹਿੰਦੇ 3 ਵਜੇ ਬੰਦ ਕਰ ਦੇਵਾਂਗੇ, ਤੇ ਉੱਥੋਂ ਮੈਂ 11 ਵਜੇ ਤੁਰਿਆ ਸੀ, ਬੜੀ ਮੁਸ਼ਕਿਲ ਖਿੱਚ ਕੇ ਆਇਆ ਤੇ ਆ ਕੇ ਪਹੁੰਚਿਆ, ਲੋਡ ਚੱਕ ਲਿਆ। ਪਹਿਲਾਂ ਤੁਸੀਂ ਲੋਡ ਨੂੰ ਨਿਗਾਹ ਮਾਰੋ ਤੇ ਦੇਖੋ ਕਿਵੇਂ ਸਿਕਿਉਰ ਕੀਤਾ ਆ। ਉਸ ਤੋਂ ਬਾਅਦ ਫਿਰ ਅਗਲੀ ਗੱਲ ਕਰਦੇ ਵੀ ਕਿੱਥੇ ਜਾਣਾ, ਕੀ ਹਿਸਾਬ ਕਿਤਾਬ ਆ। ਠੀਕ ਹੈ ਜੀ, ਆ ਜਾਓ ਲੋਡ ਨੂੰ ਨਿਗਾਹ ਮਾਰੀਏ ਪਹਿਲਾਂ। ਗਰਮੀ ਇੱਥੇ ਹੋ ਗਈ ਆ ਬਹੁਤ ਜ਼ਿਆਦਾ, ਇਸ ਵੇਲੇ ਟੈਂਪਰੇਚਰ ਹੈਗਾ ਜੀ 28। ਆਹ ਦੇਖੋ ਰਾਈਟ ਕਾਰਨਰ 'ਚ ਆ ਟੈਂਪਰੇਚਰ 28। ਠੀਕ ਹੈ ਜੀ, ਆਹ ਲੋਡ ਕੀਤਾ ਸੀ, ਆਹ ਡਰਮ ਜਿਹਾ ਆ, ਕਹਿੰਦੇ ਸੀ ਬੈਲਟਾਂ ਨਹੀਂ ਮਾਰਨੀਆਂ, ਚੇਨਾਂ ਮਾਰਨੀਆਂ, ਤੇ ਦੋ ਚੇਨਾਂ ਮਾਰੀਆਂ, ਚਾਰ ਬੈਂਡਰ ਮਾਰੇ ਆ। ਮੈਂ ਕੀ ਕੀਤਾ ਆ, ਚੇਨ ਇੱਥੇ ਪਾ ਕੇ ਇੱਥੇ ਬੈਂਡਰ ਮਾਰਤਾ, ਇਹੀ ਚੇਨ ਥੱਲੇ ਦੀ ਜਾ ਕੇ ਐਦੀ ਦੂਜੇ ਉੱਧਰਲੇ ਪਾਸੇ ਬੈਂਡਰ ਮਾਰਤਾ, ਮਤਲਬ ਇੱਕ ਚੇਨ ਨਾਲ ਸਰ ਗਿਆ, ਇੱਕ ਚੇਨ ਦੋ ਚੇਨਾਂ ਦਾ ਕੰਮ ਕਰਦੀ ਪਈ ਆ। ਸੇਮ ਥਿੰਗ ਮੈਂ ਇੱਥੇ ਕੀਤੀ ਆ, ਇੱਕ ਚੇਨ ਪਾ ਕੇ ਦੋ ਬੈਂਡਰ ਮਾਰ ਦਿੱਤੇ ਆ। ਮਤਲਬ ਹੁਣ ਜੇ ਦੇਖਿਆ ਜਾਵੇ ਤਾਂ ਅਸੀਂ ਇਸ ਲੋਡ ਨੂੰ ਆ ਇੱਕ ਸਕਿੱਡ ਨੂੰ ਚਾਰ ਚੇਨਾਂ ਮਾਰਤੀਆਂ, ਕਿਉਂਕਿ ਬੈਂਡਰ ਚਾਰ ਵੱਜ ਗਏ ਨਾ। ਤੇ ਪਿੱਛੇ ਇਹਦੀ ਪੌੜੀ ਆ। ਠੀਕ ਹੈ ਜੀ, ਆਹ ਪੌੜੀ ਇੱਦਾਂ ਆ ਵੀ ਇਹ ਡਿੱਗ ਸਕਦੀ ਆ, ਮਤਲਬ ਉੱਧਰ ਨੂੰ ਪਲਟ ਸਕਦੀ ਆ। ਤੇ ਇਸ ਕਰਕੇ ਕਿ ਮੈਂ ਕੀਤਾ ਇੱਥੇ ਥੱਲੇ ਦੋ ਬੈਲਟਾਂ ਮਾਰਤੀਆਂ ਵੀ ਇੱਥੋਂ ਉੱਧਰ ਨੂੰ ਪਲਟੇ ਨਾ, ਕਿਉਂਕਿ ਉੱਧਰਲੇ ਪਾਸੇ ਨਹੀਂ ਕੁਛ ਵੀ ਹੈਗਾ। ਮੈਂ ਤੁਹਾਨੂੰ ਉੱਧਰੋਂ ਜਾ ਕੇ ਦਿਖਾ ਦਿੰਦਾ। ਤੇ ਤਿੰਨ ਬੈਲਟ ਉੱਪਰ ਮਾਰਤੀਆਂ, ਬਹੁਤਾ ਵਜਨ ਨਹੀਂ ਹੈਗਾ ਲੋਡ ਦਾ। ਮੇਰੇ ਖਿਆਲ ਸਾਰਾ ਲੋਡ ਮਿਲਾ ਕੇ 15 15 20 ਹਜ਼ਾਰ LBS ਬਣਦਾ ਹੋਣਾ, ਬਹੁਤ ਜ਼ਿਆਦਾ ਨਹੀਂ ਹੈਗਾ। ਠੀਕ ਹੈ ਜੀ, ਆਹ ਦੇਖੋ ਇੱਧਰਲੇ ਪਾਸੇ ਕੁਛ ਨਹੀਂ ਹੈਗਾ, ਇੱਧਰ ਨੂੰ ਪਲਟ ਸਕਦੀ ਸੀਗੀ, ਇਸ ਕਰਕੇ ਆਪਾਂ ਥੱਲੇ ਆ ਬੈਲਟਾਂ ਮਾਰੀਆਂ, ਜਿਹਦੇ ਨਾਲ ਇਹ ਟਿਕੀ ਰਹੂਗੀ ਤੇ ਉੱਪਰਲੀਆਂ ਬੈਲਟਾਂ ਇਹਨੂੰ ਹੋਲਡ ਰੱਖੂਗੀ, ਟਰਾਲੇ ਉੱਤੇ ਬੰਨ੍ਹ ਕੇ ਰੱਖੂਗੀ। ਤੇ ਸੇਮ ਇੱਧਰ ਆਹੀ ਚੇਨਾਂ ਮਾਰੀਆਂ, ਤੁਸੀਂ ਦੇਖ ਸਕਦੇ ਆ ਜਿੱਦਾਂ ਮੈਂ ਉਦੋਂ ਦੱਸਿਆ ਸੀਗਾ। ਤੇ ਚਲੋ ਠੀਕ ਆ, ਆ ਜਾਓ ਅੰਦਰ ਚੱਲਦੇ ਆ। ਹੁਣ ਅਗਲਾ ਸੀਨ ਹੈਗਾ ਇੱਦਾਂ ਵੀ ਇਹ ਲੋਡ ਜਾਣਾ ਹੈ ਲੋਡ ਮਿਨਿਸਟਰ। ਠੀਕ ਹੈ ਜੀ, ਉਹ ਮੈਨੂੰ ਇੱਥੋਂ ਪੈਂਦਾ ਆ ਯਾਰ ਹਨੇਰੇ ਦੀ ਨੇ, ਹਾਂ ਹੁਣ ਦੀਦਾ ਪਿਆ ਆ, 3334 ਕਿਲੋਮੀਟਰ, ਆਲਮੋਸਟ 3350 ਕਿਲੋਮੀਟਰ ਪੈਂਦਾ ਪਿਆ। ਇਸ ਵਾਰ ਮੈਂ winnipeg ਨਹੀਂ ਜਾਣਾ ਹੈਗਾ, ਕੋਈ ਹੋਰ ਬਾਰਡਰ ਕ੍ਰੋਸ ਕਰੂੰਗਾ ਤੇ ਸਿੱਧਾ ਲੋਡ ਮਿਨਿਸਟਰ ਜਾਵਾਂਗੇ। ਇਹ ਪੈਂਦਾ ਅਲਬਰਟਾ 'ਚ ਹੈਗਾ, ਕੈਨੇਡਾ ਵਿੱਚ ਹੀ ਅਲਬਰਟਾ 'ਚ ਪੈਂਦਾ ਆ। ਸਿੱਧੇ ਉੱਥੇ ਜਾਵਾਂਗੇ, ਜਾ ਕੇ ਲੋਡ ਲਾ ਦੇਵਾਂਗੇ। ਜਿਵੇਂ 334 ਕਿਲੋਮੀਟਰ ਉੱਪਰਲੇ ਹੈਗੇ ਆ, ਅੱਜ ਚਲਾ ਲੂੰਗਾ 400 ਜਿੰਨਾ, 400, 450, 500 ਜਿੰਨਾ ਚੱਲਦਾ ਉਨਾ ਚਲਾ ਲੂੰਗਾ। ਕੱਲ੍ਹ ਸ਼ਨੀਵਾਰ ਆ, 1000 ਕੱਲ੍ਹ ਨੂੰ ਚਲਾਊਂਗਾ, 1000 ਐਤਵਾਰ ਚਲਾਊਂਗਾ, 1000 ਸੋਮਵਾਰ ਚਲਾਊਂਗਾ ਤੇ ਸੋਮਵਾਰ ਨੂੰ ਸ਼ਾਮ ਨੂੰ ਲੋਡ ਮਿਨਿਸਟਰ ਪਹੁੰਚ ਜਾਊਂਗਾ। ਉੱਥੇ ਜਾ ਕੇ ਖੜ੍ਹ ਜਾਵਾਂਗੇ, ਮੰਗਲਵਾਰ ਸਵੇਰੇ ਲੋਡ ਲਾ ਦੇਵਾਂਗੇ। ਤੇ ਅੱਗੇ ਮੇਰੀ ਡਿਸਪੈਚ ਮੈਨੂੰ ਕਿਹਾ ਵੀ ਉੱਥੋਂ ਲੋਡ ਲਾ ਕੇ ਅੱਗੇ ਜਾਣਾ ਐਡਮਿੰਟਨ। ਐਡਮਿੰਟਨ ਉੱਥੋਂ ਥੋੜ੍ਹਾ ਹੀ ਆ, 3-4 ਘੰਟੇ ਲੱਗਦੇ ਆ, ਤੇ ਉੱਥੋਂ ਕੁਛ ਨਾ ਕੁਛ ਮਿਲ ਜਾਂਦਾ, ਉਹ ਚੱਕ ਕੇ ਤੇ ਵਾਪਸੀ winnipeg ਦੀ ਹੋ ਜੂਗੀ। ਤੇ ਟੂਰ ਮੈਨੂੰ ਲੱਗਦਾ ਸੀ ਛੋਟਾ ਹੀ ਹੋਊਗਾ, ਜਿਵੇਂ winnipeg ਤੋਂ ਟੈਕਸਿਸ 2000 ਦੇ ਕਰੀਬ ਪੈ ਜਾਂਦਾ, ਥੋੜ੍ਹਾ ਬਹੁਤ ਉੱਪਰ ਥੱਲੇ ਹੋਊਗਾ, 2000 ਤੋਂ ਥੋੜ੍ਹਾ ਜਿਹਾ ਉੱਪਰ ਹੀ ਹੁੰਦਾ ਆ। ਤੇ ਮੈਨੂੰ ਸੀਗਾ ਵੀ ਆਉਣ ਜਾਣਾ ਮੈਂ 4000 ਤਾਂ ਜੇ ਲੋਡ ਚੱਕਣ ਜਾਊਂਗਾ 300-400 500 ਕਿਲੋਮੀਟਰ ਇੱਧਰ ਉੱਧਰ 4500 ਹੋਊਗਾ, ਪਰ ਇਹ ਹੁਣ ਇਹ ਸਾਰਾ ਰਲਾ ਮਿਲਾ ਕੇ ਮੇਰੇ ਹਿਸਾਬ ਨਾਲ 8500 ਕਿਲੋਮੀਟਰ ਬਣ ਜਾਊਗਾ। ਤੇ ਚਲੋ ਬਾਹਰ ਨਿਕਲੀਏ ਇੱਥੋਂ, ਜਿੰਨਾ ਵੱਧ ਤੋਂ ਵੱਧ ਚਲਾ ਹੁੰਦਾ ਚਲਾ ਲਈਏ ਤੇ ਫਿਰ ਰੈਸਟ ਮਾਰਦੇ ਆ ਤੇ ਸ਼ਾਵਰ ਸ਼ੂਵਰ ਲੈਂਦੇ ਆ। ਇੱਥੇ ਗਰਮੀ ਬੜੀ ਜ਼ਿਆਦਾ ਆ, ਲੋਡ ਲੂਡ ਚੱਕਦੇ, ਧੁੱਪੇ ਸਿਕਿਉਰ ਕੀਤਾ ਤੇ ਬੁਰੀ ਹਾਲਤ ਹੋ ਗਈ ਆ। ਓਕੇ ਜੀ, ਚੱਲਦੇ ਆ ਤੇ ਅੱਗੇ ਮਿਲਦੇ ਆ ਫਿਰ। ਹੈਲੋ ਜੀ, ਹੈਲੋ, ਹਾਂਜੀ, ਕਿੱਦਾਂ ਕੀ ਹਾਲ ਚਾਲ ਆ ਜੀ? ਲਓ ਜੀ, ਮੈਂ ਪਹੁੰਚ ਗਿਆ ਸੀਗਾ ਲੋਡ ਮਿਨਿਸਟਰ। ਲੋਡ ਲੈ ਕੇ ਰਸਤੇ ਮੈਂ ਵੀਡੀਓ ਬਣਾਈ ਕਿਉਂਕਿ ਮੇਰੀ 3 ਦਿਨ ਦੀ ਡਰਾਈਵ ਸੀਗੀ ਤੇ ਜੇ ਮੈਂ ਵੀਡੀਓ ਬਣਾਉਂਦਾ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀਗੀ। ਤੇ ਹੁਣ ਮੈਂ ਇੱਥੇ ਲੋਡ ਲਾਉਣ ਨੂੰ ਖੜ੍ਹਾ ਆ, ਕ੍ਰੇਨ ਨਹੀਂ ਹਲੇ ਆਈ ਹੈਗੀ, ਕ੍ਰੇਨ ਦੀ ਵੇਟ ਕਰਦੇ ਪਏ ਆ। ਤੇ ਇਹਨਾਂ ਕੋਲ ਇੱਕ ਆਹ ਹੈਗਾ ਆ, ਇਹਦਾ ਨਾਲ ਪਤਾ ਨਹੀਂ ਵੀ ਇਹ ਲੋਡ ਲਾਉਂਦੇ ਜਾਂ ਦੂਜੀ ਕ੍ਰੇਨ ਆਊਗੀ। ਤੇ ਇੱਥੇ ਲੋਡ ਲਾ ਕੇ ਮੈਂ ਜਾਊਂਗਾ ਐਡਮਿੰਟਨ। ਐਡਮਿੰਟਨ ਤੇ ਕੰਟੇਨਰ ਹੈਗਾ, ਉਹ ਚੱਕਣਾ ਆ, ਉਹ ਚੱਕ ਕੇ ਤੇ winnipeg. ਬੁੱਕ ਮੇਰੀ ਖਤਮ ਹੋ ਗਈ ਸੀਗੀ ਤੇ ਹੁਣ ਅਗਲਾ ਸਰਕਲ ਚੱਲ ਪਿਆ 140 ਘੰਟੇ ਵਾਲਾ। ਤੇ ਡੇਲੀ 13-13 ਘੰਟੇ ਤਾਂ ਨਹੀਂ ਮਿਲਣੇ, ਜਿੰਨੀ ਜਿੰਨੀ ਮੈਂ ਚਲਾਈ ਉਨੇ ਉਨੇ ਮਿਲਣੇ। ਜਿੱਦਾਂ ਮੈਂ ਮੰਗਲਵਾਰ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ ਮੰਗਲਵਾਰ ਆ, ਮੰਗਲਵਾਰ ਮੈਂ ਆਲਮੋਸਟ 13 ਘੰਟੇ ਚਲਾਤੇ ਸੀ, ਅੱਜ ਮੈਨੂੰ 13 ਘੰਟੇ ਮਿਲ ਗਏ ਆ। ਤੇ ਬੁੱਧਵਾਰ ਨੂੰ ਮੈਂ ਚਲਾਈ ਸੀ 10, 10.5 ਘੰਟੇ, 10.5 ਘੰਟੇ ਕੱਲ੍ਹ ਨੂੰ ਮਿਲਣਗੇ। ਪਰ ਹੋਪ ਸੋ ਵੀ ਅੱਜ ਅਸੀਂ ਇੰਨਾ ਕੁ ਨੇੜੇ ਹੋ ਜਾਈਏ winnipeg ਦੇ ਵੀ ਕੱਲ੍ਹ ਨੂੰ ਜਿਹੜੇ ਕੱਲ੍ਹ 10.5 ਘੰਟੇ ਮਿਲਣੇ ਆ ਤੇ ਉਹਨਾਂ 10.5 ਘੰਟੇ ਦੇ ਵਿੱਚ ਵਿੱਚ ਅਸੀਂ winnipeg ਪਹੁੰਚ ਜਾਈਏ। ਤੇ ਚਲੋ ਦੇਖਦੇ ਕੀ ਬਣਦਾ। ਮੈਂ ਆਹ ਵੱਲੋਂ ਖਾਲੀ ਕਰਾ ਲਵਾਂ ਤੇ ਫਿਰ ਅੱਗੇ ਜਾ ਕੇ ਕੰਟੇਨਰ ਚੱਕਦੇ ਆ, ਚੱਕ ਕੇ ਤੇ ਤੁਹਾਨੂੰ ਮੈਂ ਦਿਖਾ ਦਿੰਦਾ ਲੋਡ ਤੇ ਅੱਗੇ ਬਾਕੀ ਅੱਗੇ ਕਰਦੇ ਆ ਗੱਲਬਾਤ ਵੀ ਬੁੱਕ ਪਹੁੰਚਦੀ ਜਾਂ ਨਹੀਂ ਪਹੁੰਚਦੀ, ਸ਼ਾਮ ਤੱਕ ਪਤਾ ਲੱਗ ਜਾਊਗਾ ਅੱਜ। ਹੈਲੋ, ਹਾਂਜੀ, ਕਿੱਦਾਂ ਕੀ ਹਾਲ ਆ ਜੀ? ਜੀ ਮੈਂ ਐਡਮਿੰਟਨ ਤੋਂ ਲੋਡ ਚੱਕ ਕੇ ਤੇ ਦੁਬਾਰਾ ਵਾਪਸੀ ਤੇ ਚੱਲ ਪਿਆ ਸੀਗਾ। ਨਾਰਥ ਬੈਟਲ ਫੋਰਡ ਪਹੁੰਚ ਗਿਆ ਮੈਂ ਤੇ ਮੈਨੂੰ winnipeg ਰਹਿ ਗਿਆ ਜੀ 919 ਕਿਲੋਮੀਟਰ। ਤੇ ਕੱਲ੍ਹ ਆਪਾਂ ਨੂੰ ਬੁੱਕ ਆਣੀ 11 ਘੰਟੇ ਦੀ, ਬੜੇ ਆਰਾਮ ਨਾਲ ਪਹੁੰਚ ਜਾਣਾ। ਹੁਣ ਜਿਵੇਂ 7 ਵਜੇ ਆ ਤੇ ਸਵੇਰੇ ਮੇਰੀ ਬੁੱਕ ਚੱਲੂਗੀ 3 ਵਜੇ। ਮੈਂ ਕੋਸ਼ਿਸ਼ ਕਰਦਾ ਕਿ 3 ਵਜੇ ਤੁਰ ਜਾਵਾਂ, 3 ਨਹੀਂ ਤਾਂ 4 ਵਜੇ ਤੁਰ ਪਵਾਂਗੇ ਤੇ ਉਸ ਹਿਸਾਬ ਨਾਲ winnipeg 1-1:30 ਵਜੇ ਤੱਕ ਪਹੁੰਚ ਜਾਊਂਗਾ। ਤੇ ਬਾਕੀ ਲੰਬਾ ਹੋ ਗਿਆ ਐਤਕੀ ਟ੍ਰਿਪ ਤੇ ਦਿਨ ਤਾਂ ਵੈਸੇ ਮੈਨੂੰ 7 ਕੀ ਲੱਗੇ ਆ, ਬੁੱਧਵਾਰ ਨਿਕਲਿਆ ਸੀਗਾ ਮੈਂ ਤਾਂ ਬੁੱਧਵਾਰ ਪਹੁੰਚ ਜਾਣਾ ਆ। ਪਰ ਇਹ ਸੀਗਾ ਕਿ ਇਹਨਾਂ 7 ਦਿਨਾਂ 'ਚ ਮੈਂ ਰਿਹਾ 400 ਚੱਲ ਤੇ ਆ, ਥਕਾਵਟ ਹੋ ਗਈ ਹੈ ਬਹੁਤ ਜ਼ਿਆਦਾ। ਚਲੋ ਕੋਈ ਨਹੀਂ, ਕਦੀ ਕਦੀ ਹੋ ਜਾਂਦਾ ਹੁੰਦਾ। ਤੇ ਬਾਕੀ ਹੁਣ ਰੈਸਟ ਮਾਰੀਏ ਤੇ ਸਵੇਰੇ ਤੁਰੂੰਗਾ। ਸਵੇਰੇ ਤੁਰਨਾ ਹਨੇਰੇ ਹੋਏ ਆ, ਦਿਨੇ ਦਿਨ ਚੜ੍ਹੇ ਮੈਂ ਥੋੜ੍ਹੀ ਬਹੁਤੀ ਵੀਡੀਓ ਬਣਾਉਂਗਾ ਤੇ ਬਾਕੀ ਯਾਰਡ ਜਾ ਕੇ ਬਣਾ ਕੇ ਤੇ ਵੀਡੀਓ ਰਨ ਕਰਾਂਗੇ, ਅਗਲੀ ਵੀਡੀਓ ਪਾਵਾਂਗੇ। ਤੇ ਯਾਰ ਵੀਡੀਓ ਚੰਗੀ ਲੱਗਦੀ ਹੁੰਦੀ ਸਬਸਕ੍ਰਾਈਬ ਕਰ ਦਿਆ ਕਰੋ। ਬਹੁਤੇ ਲੋਕੀ ਮੇਰੀ ਉਹ ਦੇਖਦੇ ਹੈਗੇ, ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਮੈਂ ਦੇਖਿਆ ਸੀਗਾ ਕਿ 60% ਹੁਣ ਲੋਕ ਇੱਦਾਂ ਦੇ ਹੈਗੇ ਜਿਹੜੇ ਵੀਡੀਓ ਰੈਗੂਲਰ ਦੇਖ ਰਹੇ ਨੇ ਪਰ ਉਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਸਬਸਕ੍ਰਾਈਬ ਕਰ ਦਿਆ ਕਰੋ ਤੇ ਆਪਾਂ ਨੂੰ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲ ਜਾਂਦਾ ਆ। ਚਲੋ ਠੀਕ ਹੈ ਜੀ, ਬਾਕੀ ਆਜੋ ਮੈਂ ਤੁਹਾਨੂੰ ਬਾਹਰ ਦਿਖਾ ਦਿੰਦਾ ਮਾੜਾ ਜਿਹਾ ਕਿਹੋ ਜਿਹਾ ਲੋਡ ਹੈਗਾ ਆ, ਕਿਹੋ ਜਿਹਾ ਮਤਲਬ ਕਿ ਕੰਟੇਨਰ ਲੋਡ ਕੀਤਾ ਆ। ਤੁਹਾਨੂੰ ਮੋਟਾ ਮੋਟਾ ਦਿਖਾ ਦੇਣਾ, ਬਾਹਰ ਨਹੀਂ ਮੈਂ ਜਾਣਾ ਹੁਣ, ਐਂ ਬਸ ਸਟਿੱਕ ਬਾਹਰ ਕੱਢ ਕੇ ਦਿਖਾ ਦਿੰਦਾ ਆ। ਆਹ ਦੇਖੋ, ਕੰਟੇਨਰ ਲੋਡ ਕੀਤਾ ਸੀਗਾ, ਕੰਮ ਸੌਖਾ ਹੀ ਹੁੰਦਾ। ਦੋ ਚੇਨਾਂ ਪਾਈਆਂ, ਤਿੰਨ ਬੈਲਟਾਂ ਪਾਈਆਂ ਮੈਂ। ਓਏ ਓਏ, ਗੋਡਾ ਭੰਨ ਲਿਆ ਮੈਂ। ਮੈਂ ਦੱਸਦਾ ਸੀਗਾ, ਮੈਂ ਦੋ ਚੇਨਾਂ ਪਾਤੀਆਂ, ਤਿੰਨ ਬੈਲਟਾਂ ਪਾਤੀਆਂ, ਖਾਲੀ ਕੰਟੇਨਰ ਆ ਇਹਨਾਂ ਫਾਇਦੇ ਵਾਸਤੇ, ਤੇ ਆਪਾਂ ਲੀਗਲ ਆ। ਚਲੋ ਠੀਕ ਹੈ ਜੀ, ਕਰੀਏ ਆਰਾਮ, ਟੀਵੀ ਟੂਵੀ ਦੇਖੀਏ, ਟਾਈਮ ਟਪਾਈਏ ਤੇ ਟਾਈਮ ਨਾਲ ਸੋਈਏ, ਤੇ ਸਵੇਰੇ ਸਵੇਰੇ ਵੀ ਅੱਧਾ ਅੱਧੀ ਰਾਤ ਨੂੰ ਉੱਠਣਾ ਪੈਣਾ ਆ। 2 ਵਜੇ ਉੱਠੂੰਗਾ ਤਾਂ 3 ਵਜੇ ਤੁਰ ਹੋਣਾ ਆ। ਚਲੋ ਠੀਕ ਹੈ ਜੀ, ਓਕੇ ਜੀ, ਮਿਲਦੇ ਆ ਕੱਲ੍ਹ ਨੂੰ। ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਆ ਜੀ? ਲਓ ਜੀ, ਮੈਂ ਫਾਈਨਲੀ ਯਾਰਡ 'ਚ ਪਹੁੰਚ ਗਿਆ ਤੇ truck ਮੈਂ ਕਰ ਦਿੱਤਾ ਖੜਾ, ਹਾਲੇ ਅਨਹੁੱਕ ਨਹੀਂ ਕੀਤਾ ਹੈਗਾ। ਉਹ ਕਿ ਸਮਾਨ ਸਮੂਨ ਇਕੱਠਾ ਕਰ ਲਈਏ, ਸਾਰਾ ਸਮਾਨ ਸਮੂਨ ਕਰੀ ਲਪੇਟ ਲਈਏ ਤੇ ਫਿਰ ਮੈਂ ਅਨਹੁੱਕ ਕਰਕੇ ਤੇ ਕਾਰ 'ਚ ਰੱਖਦੇ ਸਮਾਨ, ਫਿਰ ਚੱਲਦੇ ਹੌਲੀ ਹੌਲੀ ਘਰ ਨੂੰ। ਥੱਕ ਬਹੁਤ ਹੋ ਗਿਆ ਐਤਕੀ, ਮਤਲਬ ਮੇਰੇ ਦਿਨ ਤਾਂ ਇੰਨੇ ਜ਼ਿਆਦਾ ਨਹੀਂ ਲੱਗੇ ਹੈਗੇ। ਅੱਜ ਮੈਂ ਬੁੱਧਵਾਰ ਸਵੇਰੇ ਗਿਆ ਸੀਗਾ ਤੇ ਬੁੱਧਵਾਰ ਸ਼ਾਮੀ ਆ ਗਿਆ। ਇੰਨਾ ਹਾਲੇ ਹਨੇਰਾ ਵੀ ਨਹੀਂ ਹੋਇਆ, ਐਡੀ ਜ਼ਿਆਦਾ ਸ਼ਾਮ ਵੀ ਨਹੀਂ ਹੋਈ ਹੈਗੀ। ਪਰ ਇਹ 7 ਦਿਨ ਲਾ ਲਓ ਤੁਸੀਂ, 7 ਦਿਨਾਂ ਵਿੱਚ ਮੈਂ truck ਚਲਾਇਆ ਜੀ 7600 ਕਿਲੋਮੀਟਰ। ਇਹ ਕਰਕੇ ਸਰੀਰ ਥੋੜ੍ਹੀ ਥਕਾਵਟ ਲੱਗਦੀ ਪਈ ਆ। ਤੇ ਚਲੋ ਠੀਕ ਆ, ਇੱਥੇ ਵੀਡੀਓ ਕਰਦੇ ਐਂਡ ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਓਕੇ ਜੀ, ਸਟੇ ਟਿਊਨ, ਬਾਏ।